ਦਾ ਕੰਮ ਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਖੋਲੇ-ਖੋਲੇ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੋਸਰ ਨੂੰ ਪੁੱਛਿਆ ਜੇ ਆਪ ਗੁਰੂ ਘਰ ਵੱਲ ਕੇ ਕਹਿ ਦੋ ਬਾਬੇ ਗੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੀ ਸੋਹ ਕਰਕੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਤੱਕਾ ਮੁਕੀ ਹੋਇਆ ਜਾਂ ਮੈਂ ਤਾਂ ਕੋਈ ਗੋਲੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਨਾ ਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਤੇ ਮੇਰੇ ਕੋਲ ਫੋਨ ਆ ਗਿਆ ਸੀ ਮੈਂ ਉਹ

810 GS P SHO 5452 ਸਾਲਾ ਵਿੱਚ ਇੱਕ ਵਿਕਰਮ ਭਰਾ ਬਣਾ ਭਰਾ ਵੀ ਗੇਂਸਰ ਛੋ ਕਰਕੇ ਨੂੰ ਵੀ ਨੇ ਡੋਕਣ ਮੈਂ ਵਾਕੇ ਭੱਜ ਜਾਊਗਾ ਜੇ ਚਲਾਤਾ ਜੇ ਵੀ ਉਹੀ ਗੱਲ ਵੀ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾ ਦੇ ਫੜ ਕੇ ਪਕਾਤਾ ਰਿਹਾ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂਕਾਉਂਗਾ ਤੇ ਸਿੱਕੂ ਬੋਲੀ ਚਲਾਈਏ ਅਸੀਂ ਤਾਂ ਮਾਰਥੋਂ ਤਾਂ ਹੀ ਹੋਏ ਆ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਹਾਂ ਫੁੱਸਾਲਾ ਜੀ ਪਰ ਤੁਸੀਂ ਇੱਕ ਕੱਟ ਕੱਟ ਯਾਰ ਕਹਾਂਤੇ ਆਇਓ ਇੱਕ ਨਾ ਕਰੋ ਕੋਈ ਫਰਕ ਮੈਂ ਇੰਨੇ ਕੁ ਟੈਲਾ ਵੀ ਲੋਕਾਂ ਨੂੰ ਤੁਹਾਨੂੰ ਅੰਮਲੇ ਜਾਗ ਜਿਓ ਸੀਐਮ ਨੇ ਜਾਗੜਾ ਨੂੰ ਬੋਲੀ ਹੋ ਚੁੱਕਾ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਖੋਲੇ ਖੋਲੇ ਤੁਹਾਡੇ ਕੋਲ ਆ ਜੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਸਰੋਂ ਪੁੱਛਿਆ ਜਵਾਬ ਗੁਰੂ ਘਰ ਵੱਲ ਕੇ ਕਹੋ

ਇੱਕੜਕੇ ਤੇ ਮੈਂ ਆਪ ਵੀ ਸੀਰੀਆ ਬਚ ਗਿਆ ਇਹਨਾਂ ਮਿਲੋ ਨਾ ਦੱਸ ਦਿੱਤਾ ਸੀ ਪੁਲਸ ਵਾਲਿਆਂ ਵਿੱਚ ਵਿਚਰਿਆ ਨਾਲ ਰਾਤ ਇੰਤੋਖਾ ਕਰਨਾ ਇੱਕ ਐਮਐਲਓ ਹੜ੍ਹ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 502 ਵਾਲਾ ਵਿੱਚ ਇੱਕ ਵਿਕਰਮ ਭਰਾ ਬਣਾ ਭਰਾ ਵੀ ਗੇਂਸਰ ਛੋ ਕਰਕੇ ਨੂੰ ਵੀ ਇਹਨੇ ਰੋਕਣਾ ਮੈਂ ਵਾਕੇ ਭੱਜ ਗਿਆ ਉਹਦਾ ਚਲਾਤਾ ਦੇਵੇਂ ਉਹ ਵੀ ਗੱਲ ਵੀ ਪਿੱਛੋਂ ਮੇਰੇ